ਸੰਗਰੂਰ ਵਿੱਚ ਬਾਲੀਵੁੱਡ ਅਦਾਕਾਰ SUNNY DEOL ਵੱਲੋਂ ਸੁਖਦੇਵ ਸਿੰਘ ਢੀਂਡਸਾ ਦੇ ਹੱਕ ਵਿੱਚ ਕੱਢੇ ਜਾ ਰਹੇ ਰੋਡ ਸ਼ੋਅ ਦੌਰਾਨ ਅਚਾਨਕ ਇੱਕ ਵੱਡਾ ਹਾਦਸਾ ਵਾਪਰਿਆ। ਰੋਡ ਸ਼ੋਅ ਵਿੱਚ ਦੋ ਮੋਟਰਸਾਈਕਲ ਸਵਾਰਾਂ ਨੂੰ TRUCK ਨੇ ਕੁਚਲ ਦਿੱਤਾ, ਜਿਸ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਗੰਭੀਰ ਰੂਪ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਹਾਦਸਾ ਲਹਿਰਾ ਗਾਗਾ ਦੇ ਵਿੱਚ ਹੋਇਆ। ਹਾਦਸੇ ਤੋਂ ਬਾਅਦ TRUCK ਡਰਾਈਵਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਪੁਲਿਸ ਫਿਲਹਾਲ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। SUNNY DEOL ਸੁਖਦੇਵ ਸਿੰਘ ਢੀਂਡਸਾ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰ ਰਹੇ ਸਨ, ਜਿਸ ਦੌਰਾਨ ਇਹ ਹਾਦਸਾ ਵਾਪਰਿਆ। ਇਸ ਤੋਂ ਪਹਿਲਾਂ ਵੀ ਦੱਸਿਆ ਜਾ ਰਿਹਾ ਸੀ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਆ ਰਹੀ ਸੀ, ਲੋਕ SUNNY DEOL ਨੂੰ ਦੇਖਣ ਦੇ ਲਈ ਆ ਰਹੇ ਸੀ, ਜਿਸ ਦੇ ਚਲਦਿਆਂ ਭੀੜ ਕਾਫੀ ਜ਼ਿਆਦਾ ਹੋ ਗਈ, ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਵੱਧ ਗਈ। ਤੇ ਇਸ ਮਰਨ ਵਾਲੇ ਵਿਅਕਤੀ ਦਾ ਨਾਮ ਬਿਰਬਲ ਹੈ, ਸੰਗਰੂਰ ਦੇ ਕਰੋਦੇ ਪਿੰਡ ਦਾ ਰਹਿਣ ਵਾਲਾ ਹੈ। ਸਵੇਰ ਤੋਂ ਹੀ SUNNY DEOL ਦੇ ਰੋਡ ਸ਼ੋਅ ਨੂੰ ਦੇਖਣ ਦੇ ਲਈ ਭੀੜ ਦੇ ਕਾਰਨ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ। ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ। ਸਰਬਜੀਤ, ਆਖਰ ਕਿਵੇਂ ਵਾਪਰਿਆ ਇਹ ਹਾਦਸਾ? ਕਿਹਾ ਜਾ ਰਿਹਾ ਕਾਫੀ ਸਮੱਸਿਆ ਆ ਰਹੀ ਸੀ ਟ੍ਰੈਫਿਕ ਦੀ ਸਵੇਰ ਤੋਂ ਹੀ।
ਦੇਖੋ, ਜਿਸ ਤਰੀਕੇ ਨਾਲ ਅੱਜ ਕਿਉਂਕਿ ਰੋਡ ਸ਼ੋਅ ਕੀਤਾ ਜਾ ਰਿਹਾ ਸੀ SUNNY DEOL ਵੱਲੋਂ, ਜੋ ਹੈ ਸੁਖਦੇਵ ਸਿੰਘ ਢੀਂਡਸਾ AKALI DAL ਦੇ ਉਮੀਦਵਾਰ ਹੈਗੇ ਨੇ ਪੂਰਾ ਹਲਕੇ ਦੇ ਵਿੱਚ, ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਔਰ ਲਹਿਰਾ ਗਾਗਾ ਤੋਂ ਇਹ ਸ਼ੁਰੂ ਹੋਇਆ ਸੀ। ਉਸੇ ਦੌਰਾਨ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਨੇ, ਖਾਸ ਤੌਰ ਤੇ ਇਕੱਠ ਦਿਖਾਉਣ ਦੇ ਲਈ ਪਿੰਡਾਂ ਦੇ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਔਰ ਬਕਾਇਦਾ ਉਹਨਾਂ ਦੇ ਜਿਹੜੇ ਮੋਟਰਸਾਈਕਲ ਸੀ ਉਹਨਾਂ ਦੇ ਵਿੱਚ ਪੈਟਰੋਲ ਵੀ ਜਿਹੜਾ ਹੈ ਉਹ ਪਵਾਇਆ ਗਿਆ ਸੀਗਾ ਪਾਰਟੀਆਂ ਵੱਲੋਂ ਔਰ AKALI DAL ਵੱਲੋਂ। ਔਰ ਉਸੇ ਦੌਰਾਨ ਜਿਹੜਾ ਇਹ ਹਾਦਸਾ ਵਾਪਰਿਆ, TRUCK ਦੇ ਥੱਲੇ ਦੋ ਨੌਜਵਾਨ ਜਿਹੜੇ ਹੈਗੇ ਕਰੌਂਦੀ ਪਿੰਡ ਜਿਹੜਾ ਹੈਗਾ ਉੱਥੋਂ ਦੇ ਸੀਗੇ ਆਏ, ਉਹਨਾਂ ਚੋਂ ਇੱਕ ਜਿਹੜਾ ਨੌਜਵਾਨ ਸੀ ਉਹ ਜ਼ਖਮੀ ਹੋ ਗਿਆ ਔਰ ਦੂਜਾ ਜਿਹੜਾ ਸੀਗਾ ਬੀਰਬਲ ਸਿੰਘ, ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਰੋਡ ਸ਼ੋਅ ਦੀ ਗੱਲ ਪਰ ਰੋਡ ਸ਼ੋਅ ਜਿਹੜਾ ਉਸ ਤੋਂ ਬਾਅਦ ਵੀ ਜਾਰੀ ਰਿਹਾ।
ਸਰਬਜੀਤ, ਜ਼ਖਮੀ ਨੌਜਵਾਨ ਦੀ ਕਿਸ ਤਰ੍ਹਾਂ ਹਾਲਤ ਇਸ ਵੇਲੇ ਦੱਸੀ ਜਾ ਰਹੀ ਹੈ?
ਦੇਖੋ, ਉਹ ਉਸ ਨੂੰ ਜਿਹੜਾ ਹੈਗਾ ਸੰਗਰੂਰ ਦੇ ਸਿਵਲ ਹਸਪੀਟਲ ਵਿੱਚ ਜਿਹੜਾ ਹੈਗਾ ਐਡਮਿਟ ਕਰਵਾਇਆ ਗਿਆ ਹੈਗਾ ਔਰ ਇਲਾਜ ਚੱਲ ਰਿਹਾ ਹੈਗਾ ਹੈ। ਡਾਕਟਰ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਉਹਨੂੰ ਜਿਹੜਾ ਇਲਾਜ ਕੀਤਾ ਜਾਏ, ਪਰ ਇਸ ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਜਨੀਤਿਕ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਇਸ ਤਰ੍ਹਾਂ ਦੇ ਅਕਸਰ ਰੋਡ ਸ਼ੋਅ ਕਰਦੀਆਂ ਨੇ, ਪਰ ਇਸ ਹਾਦਸੇ ਤੋਂ ਬਾਅਦ ਵੀ ਜਿਹੜਾ ਹੈਗਾ ਹੈ ਉਹ ਰੋਡ ਸ਼ੋਅ ਜਾਰੀ ਰਿਹਾ। ਰੋਡ ਸ਼ੋਅ 'ਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪਿਆ। ਹਾਲਾਂਕਿ ਟ੍ਰੈਫਿਕ ਵਾਇਲੇਸ਼ਨ ਜਿਹੜੇ ਹੈਗੇ ਨੇ, ਟ੍ਰੈਫਿਕ ਰੂਲਸ ਉਹ ਜਿਹੜਾ ਹੈਗਾ ਉਹ ਬਹੁਤ ਟੁੱਟੇ ਨੇ, ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਸੀ ਕੀਤਾ ਗਿਆ ਪੁਲਿਸ ਵੱਲੋਂ ਇੱਥੇ।
ਸਰਬਜੀਤ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਰੋਡ ਸ਼ੋਅ ਇਸੇ ਤਰ੍ਹਾਂ ਜਾਰੀ ਰਿਹਾ, ਪਰ ਕੀ SUNNY DEOL ਜਾਂ ਫਿਰ AKALI DAL ਦੇ ਹੋਰ ਲੀਡਰਾਂ ਵੱਲੋਂ ਕੋਈ ਪ੍ਰਤੀਕਿਰਿਆ ਆਈ ਹੈ ਇਸ ਦੁਰਘਟਨਾ ਨੂੰ ਲੈ ਕੇ?
ਜੀ ਨਹੀਂ, ਹਜੇ ਤੱਕ ਤਾਂ ਕੋਈ ਪ੍ਰਤੀਕਿਰਿਆ ਨਹੀਂ ਆਈ। ਹਜੇ ਤੱਕ ਤਾਂ ਸਾਰੇ ਕੈਂਡੀਡੇਟਸ ਹੈਗੇ ਨੇ, ਖਾਸ ਤੌਰ ਤੇ ਸੁਖਦੇਵ ਸਿੰਘ ਢੀਂਡਸਾ ਜਾਂ ਉਹਨਾਂ ਦੇ ਲੋਕ ਹੈਗੇ ਨੇ, ਉਹ ਸਾਰੇ ਰੋਡ ਸ਼ੋਅ ਦੇ ਵਿੱਚ ਹੀ ਹਜੇ ਤੇ ਮਸ਼ਰੂਫ ਹੈਗੇ ਨੇ। ਪਰ ਜਿਹੜਾ ਹੈਗਾ ਇਹ ਖਬਰ ਇਹੀ ਆਈ ਹੈ ਕਿ ਜਿਹੜਾ ਨੌਜਵਾਨ ਹੈ ਬੀਰਬਲ ਸਿੰਘ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਦੂਜਾ ਜਿਹੜਾ ਨੌਜਵਾਨ ਹੈਗਾ ਉਹ ਜ਼ਖਮੀ ਹੈਗਾ, ਜਿਹਦਾ ਇਲਾਜ ਜਿਹੜਾ ਹੈਗਾ ਉਹ ਸੰਗਰੂਰ ਦੇ ਵਿੱਚ ਚੱਲ ਰਿਹਾ ਹੈ।
ਸੰਗਰੂਰ ਦੇ ਵਿੱਚ ਇਹ ਹਾਦਸਾ ਵਾਪਰਿਆ। ਸੰਗਰੂਰ ਦੇ ਵਿੱਚ SUNNY DEOL ਬਾਲੀਵੁੱਡ ਅਦਾਕਾਰ ਉਹ ਰੋਡ ਸ਼ੋਅ ਕਰ ਰਹੇ ਸਨ। ਰੋਡ ਸ਼ੋਅ ਕੀਤਾ ਜਾ ਰਿਹਾ ਸੀ ਸੁਖਦੇਵ ਸਿੰਘ ਢੀਂਡਸਾ ਦੇ ਹੱਕ ਵਿੱਚ ਚੋਣ ਪ੍ਰਚਾਰ ਦੇ ਲਈ। ਇਸ ਚੋਣ ਪ੍ਰਚਾਰ ਦੇ ਲਈ ਕੀਤੇ ਜਾ ਰਹੇ ਰੋਡ ਸ਼ੋਅ ਦੇ ਦੌਰਾਨ ਸੜਕ ਹਾਦਸਾ ਵਾਪਰਿਆ। ਇੱਕ ਨੌਜਵਾਨ ਦੀ ਮੌਤ ਹੋ ਗਈ, ਇੱਕ ਨੌਜਵਾਨ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪਰ ਕਿਹਾ ਜਾ ਰਿਹਾ ਕਿ ਇਸ ਹਾਦਸੇ ਤੋਂ ਬਾਅਦ ਵੀ ਰੋਡ ਸ਼ੋਅ ਉਸੇ ਤਰ੍ਹਾਂ ਹੀ ਜਾਰੀ ਰਿਹਾ।